ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਸਿਮਰਜੀਤ ਬੈਂਸ। ਮੈਂ ਚੰਡੀਗੜ੍ਹ ਤੋਂ ਵਾਇਆ ਰੋਪੜ ਲੁਧਿਆਣਾ ਆ ਰਿਹਾ ਸੀ ਐਂਡ ਰੋਪੜ ਤੋਂ ਜਿਹੜਾ ਕੁਰਾਲੀ ਹਾਈਵੇ ਆ, ਬਹੁਤ ਵੱਡਾ, ਕਈ ਕਿਲੋਮੀਟਰ ਲੰਬਾ ਜਾਮ। ਤੇ ਜਦੋਂ ਮੈਂ ਟੋਲ ਪਲਾਜ਼ਾ ਦੇ ਉੱਤੇ ਉਹ ਜਾਮ ਨੂੰ ਦੇਖਿਆ ਤੇ ਮੈਂ ਆਪਣੀ ਗੱਡੀ ਖੜ੍ਹੀ ਕਰਕੇ ਆ ਜਿਹੜਾ ਵੀਡੀਓ ਤੁਸੀਂ ਹੁਣ ਦੇਖੋਗੇ, ਜਿਹਦੇ 'ਚ ਮੈਂ ਜਾਮ ਖੁਲਵਾ ਰਿਹਾ ਟੋਲ ਪਲਾਜ਼ਾ ਦਾ, ਕੁਰਾਲੀ ਰੋਪੜ ਹਾਈਵੇ ਦਾ। ਤੇ ਮੈਂ ਉੱਥੇ ਰੁਕ ਕੇ, ਮੇਰੇ ਸਾਰੇ ਦੋਸਤਾਂ ਨੇ ਰੁਕ ਕੇ ਅਸੀਂ ਉਹ ਜਿਹੜਾ ਜਾਮ ਸੀ, ਮੇਰਾ ਖਿਆਲ 3 ਜਾਂ 4 ਮਿੰਟ ਲੱਗੇ ਤੇ ਜਾਮ ਸਾਰਾ ਰਿਮੂਵ ਕਰਾਇਆ। ਤੇ ਬੜਾ ਅਸੀਂ ਲੋਕਾਂ ਨੂੰ ਦੱਸਿਆ ਵੀ ਤੁਸੀਂ ਫਟਾਫਟ ਨਿਕਲੋ, ਜਦੋਂ 3 ਮਿੰਟ ਤੋਂ ਵੱਧ ਦਾ ਸਮਾਂ ਲੱਗ ਜੇ ਜਾਂ 100 ਮੀਟਰ ਤੋਂ ਜਾਮ ਕ੍ਰਾਸ ਕਰ ਜੇ ਤੇ ਤੁਸੀਂ ਕੋਈ ਪੈਸਾ ਨਹੀਂ ਦੇਣਾ ਟੋਲ ਪਲਾਜ਼ਾ ਵਾਲਿਆਂ ਨੂੰ, ਬਿਨਾਂ ਪੈਸਾ ਦਿੱਤੇ ਤੁਰੰਤ ਜਿਹੜਾ ਜਾਮ ਲੱਗਿਆ ਉਹਨੂੰ ਰਿਮੂਵ ਕਰਨਾ। ਮੈਂ ਤੁਹਾਡੇ ਨਾਲ ਇਸ ਕਰਕੇ ਵੀਡੀਓ ਲਾਈਵ ਹੋ ਕੇ ਸ਼ੇਅਰ ਕਰ ਰਿਹਾ ਵੀ ਆਪਾਂ ਮੇਰੇ ਇਕੱਲੇ ਦੇ ਕਰਨ ਨਾਲ ਕੁਝ ਨਹੀਂ ਹੋਣ ਲੱਗਿਆ। ਮੈਂ ਕਿੰਨੇ ਕੁ ਟੋਲ ਪਲਾਜ਼ਿਆਂ ਤੇ ਚਲਾ ਜਾਊਂਗਾ। ਸਾਰਿਆਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ, ਜਾਗਰੂਕ ਹੋਣ ਦੀ ਜ਼ਰੂਰਤ ਹੈ। ਮੈਂ ਜਦੋਂ ਉਹਨਾਂ ਨੂੰ ਟੋਲ ਪਲਾਜ਼ਾ ਦੇ EMPLOYEES ਨੂੰ ਪੁੱਛਿਆ ਵੀ ਦੱਸੋ ਵੀ ਤੁਸੀਂ ਐਡਾ ਵੱਡਾ ਜਾਮ ਲਾਇਆ ਤੇ ਤੁਸੀਂ ਕਿਉਂ ਨਹੀਂ ਖੋਲ੍ਹਦੇ, ਤੇ ਕਿਸੇ ਕੋਲੇ ਕੋਈ ਜਵਾਬ ਨਹੀਂ ਗਾ। ਦੋਸਤੋ, ਤੁਸੀਂ 29 ਦਸੰਬਰ 2016 ਮੇਰੇ ਪੇਜ ਦੇ ਉੱਤੇ, ਮੈਂ ਉਦੋਂ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲਾਈਵ ਹੋਇਆ ਸੀ ਤੇ ਉਹ ਆਪਣੇ ਸਾਰੇ ਵਲੰਟੀਅਰਸ ਦੇ ਨਾਲ ਉੱਥੇ ਰੈੱਡ ਮਾਰਕਿੰਗ ਕੀਤੀ ਸੀ। ਉਹਦੇ ਉੱਤੇ ਇੱਕ ਨੈਸ਼ਨਲ ਹਾਈਵੇ ਅਥਾਰਟੀ ਦੇ ਹੁਕਮਾਂ ਦੀ ਕਾਪੀ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਵੀ ਉਹ ਕਾਪੀ ਤੁਸੀਂ ਡਾਊਨਲੋਡ ਜ਼ਰੂਰ ਕਰਕੇ ਆਪਣੀ ਗੱਡੀ ਦੇ ਵਿੱਚ ਰੱਖੋ। ਮੈਂ ਜਦੋਂ ਇਸ ਗੱਲ ਬਾਰੇ ਖੁਦ ਇੰਨਾ ਕੌਨਫੀਡੈਂਟ ਸੀ, ਮੈਂ ਨੈਸ਼ਨਲ ਹਾਈਵੇ ਅਥਾਰਟੀ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਇੱਕ ਅਧਿਕਾਰੀ ਨੇ ਮੈਨੂੰ ਇਹ ਗੱਲ ਕਹੀ ਕਿ ਬੈਂਸ ਸਾਹਿਬ, MLA ਸਾਹਿਬ, ਜਿਹੜੀ ਨੈਸ਼ਨਲ ਹਾਈਵੇਜ਼ ਬਣੀਆਂ ਨੇ ਲੋਕਾਂ ਦੀ ਸੁਵਿਧਾ ਵਾਸਤੇ ਨੇ, ਕਨਵੀਨੀਅੰਸ ਵਾਸਤੇ, ਅਸੁਵਿਧਾ ਵਾਸਤੇ ਨਹੀਂ। ਜਿੱਥੇ ਟੋਲ ਪਲਾਜ਼ਾ ਦੇ ਉੱਤੇ ਅਸੁਵਿਧਾ ਹੁੰਦੀ ਆ, ਸਾਡਾ ਮੋਟਿਵ ਲੋਕਾਂ ਨੂੰ ਅਸੁਵਿਧਾ ਦੂਰ ਕਰਨਾ ਸੜਕਾਂ ਬਣਾ ਕੇ। ਤੇ ਜੇ ਟੋਲ ਪਲਾਜ਼ਾ ਦੇ ਉੱਤੇ ਵੱਡਾ ਜਾਮ ਲੱਗੇ, ਲੋਕਾਂ ਲਈ ਅਸੁਵਿਧਾ ਕ੍ਰੀਏਟ ਹੋਵੇ, ਇਹ ਸਾਡੇ ਨਿਯਮਾਂ ਦੇ ਵਿੱਚ ਨਹੀਂ। 3 ਮਿੰਟ ਦਾ ਨਿਯਮ ਆ ਤੇ ਜਾਂ 100 ਮੀਟਰ ਜਿਹੜਾ ਹੈਗਾ ਮਾਰਕਿੰਗ ਹੋਈ ਆ, ਜੇ ਕ੍ਰਾਸ ਕਰ ਜੇ ਟ੍ਰੈਫਿਕ ਉਹਦੇ ਤੋਂ, ਤੇ ਇਹ ਜਿਹੜੇ ਟੋਲ ਬੈਰੀਅਰਸ ਨੇ ਖੋਲ੍ਹਣੇ ਬਣਦੇ ਆ ਬਿਨਾਂ ਟਿਕਟ ਦਿੱਤਿਆਂ, ਬਿਨਾਂ ਪੈਸੇ ਲਿਆਂ। ਆ ਲਾਡੂ ਵਾਲਾ ਟੋਲ ਪਲਾਜ਼ਾ, ਕਿਉਂਕਿ ਮੈਂ ਨੇੜੇ ਆ ਲੁਧਿਆਣੇ ਤੇ ਅੱਗੇ ਨਾਲੋਂ ਬੜਾ ਫਰਕ ਆ। ਸੋ ਆਸ ਕਰਦਾ ਵੀ ਆਪਾਂ ਸਾਰੇ ਜਿੱਥੇ ਜਿੱਥੇ ਨੈਸ਼ਨਲ ਹਾਈਵੇ ਦੇ ਟੋਲ ਪਲਾਜ਼ਾ ਨੇ, ਉਹਨਾਂ ਦੇ ਉੱਤੇ ਆਪਣੀ ਬਣਦੀ ਡਿਊਟੀ ਜ਼ਰੂਰ, ਸਾਡਾ ਹੱਕ ਇੱਥੇ ਰੱਖ, ਇਨਕਲਾਬ ਜਿੰਦਾਬਾਦ ਜ਼ਰੂਰ ਬੋਲੀਏ।
ਸੋ ਅੱਜ ਮੈਂ ਜਿਹੜਾ ਜਾਮ ਖੁਲਾ ਕੇ ਆਇਆ, ਮੈਂ ਇਸੇ ਵਾਸਤੇ ਤੁਹਾਨੂੰ ਇਹ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਜ਼ਰੂਰ ਆਪਣੇ ਸਾਥੀਆਂ ਨੂੰ ਇਸ ਵਾਸਤੇ, ਕਿਉਂਕਿ ਆਪਾਂ ਸਾਰੇ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਨੈਸ਼ਨਲ ਹਾਈਵੇਜ਼ ਵਰਤਦੇ ਆ ਤੇ ਆਪਾਂ ਨੂੰ ਜਾਣਕਾਰੀ, ਜਿਹੜੇ ਸਾਡੇ ਹੱਕਾਂ ਬਾਰੇ ਜਾਣਕਾਰੀ, ਉਹ ਜ਼ਰੂਰ ਹੋਣੀ ਚਾਹੀਦੀ ਆ। ਆਸ ਕਰਦਾ ਵੀ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਵੀ ਵਾਇਰਲ ਕਰੋਗੇ ਤੇ ਵੱਧ ਤੋਂ ਵੱਧ ਜਾਗਰੂਕਤਾ ਅਭਿਆਨ ਦੇ ਵਿੱਚ ਜਿਹੜਾ ਟੋਲ ਪਲਾਜ਼ਾ ਮਾਫੀਆ ਬਣਿਆ ਹੋਇਆ, ਉਹਦੇ ਖਿਲਾਫ ਇਨਕਲਾਬ ਜਿੰਦਾਬਾਦ ਬੋਲ ਕੇ ਸਾਡੇ ਹੱਕ ਜਿਹੜੇ ਆ ਉਹਦੇ ਪ੍ਰਤੀ ਜ਼ਰੂਰ ਤੁਸੀਂ ਸਾਰਿਆਂ ਨੂੰ ਅਵੇਅਰ ਕਰੋਗੇ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
3 ਮਿੰਟ ਦਾ ਟਾਈਮ ਸ਼ਾਰਟ ਵੀ ਨਹੀਂ, ਇੱਥੇ ਕਰਵਾ ਕੇ ਜਾਵਾਂ ਰੈੱਡ ਲਾਈਨਾਂ ਤੇ। ਉਹ ਲੋਟੂ ਵਾਲੇ ਆ 3 ਰੁਪਏ ਸਿੱਧੇ ਕੀਤੇ ਮੈਂ ਨੌਨ 3 ਮਿੰਟ ਤੇ 1 ਮਿੰਟ ਵੀ ਉੱਤੇ ਕਿਵੇਂ ਲਾਉਂਦੇ ਆ? ਇੱਥੇ ਵੀ ਮੈਨੂੰ ਆਉਣਾ ਹੀ ਪੈਣਾ।
ਨਹੀਂ ਸਰ, ਉਹ ਰਾਤ
ਵੈਰੀ ਬੈਡ ਯਾਰ, ਉਹ ਤੁਹਾਨੂੰ ਵੀ ਆਪਣੇ ਆਪ ਪਤਾ ਆਹ ਸਹੀ ਨਹੀਂ ਹੈਗਾ। ਜਦੇ ਤੋਂ ਲੈ ਅਵੇਅਰ ਹੋਵੋ ਯਾਰ ਸਾਰੇ ਜਣੇ। 3 ਮਿੰਟ ਮੈਂ ਲੋਟੂ ਵਾਲੇ ਟੋਲ ਪਲਾਜ਼ਾ ਸਿੱਧਾ ਨਹੀਂ ਕਰਦਾ ਜਿਹੜਾ ਨਾ ਕੋਈ ਚੱਲ ਤੋਰ ਤੋਰ ਗੱਡੀ
ਤੇ ਬਹਿਣਾ ਵਿੱਚ।
ਚਲੋ ਚਲੋ ਚਲੋ, ਪਰਲੀਆਂ ਵੀ ਕਰਵਾ ਉਧਰਲੀ।
ਪਰਲੀਆਂ ਵੀ ਖੋਲੋ, ਪਰਲੀਆਂ ਵੀ।
ਚੱਲ ਖਿੱਚ, ਜਾਮ ਲੱਗਿਆ ਪਿਆ, ਖਿੱਚ ਗੱਡੀ। ਚਲੋ ਅਵੇਅਰ ਹੋ ਕੇ ਰਹੋ ਸਾਰੇ ਜਾਣੇ। ਚੱਲ ਖਿੱਚ ਗੱਡੀ ਪਿੱਛੇ ਜਾਮ ਦੇ।
ਓ ਯਾਰ ਜਾਓ ਜਾਓ, ਚਲੋ ਇਹਨਾਂ ਦਾ ਪਤਾ ਹੋਣਾ ਚਾਹੀਦਾ ਵੀ ਜ਼ਿਆਦਾ ਜਾਮ ਲੱਗਿਆ, ਆਪਾਂ ਫ੍ਰੀ ਕੱਢ ਸਕਦੇ ਆ।
ਇਹ ਤਾਂ ਪਹਿਲਾਂ ਹੀ ਦੇਖ ਲਿਆ ਸੀ, ਬਹੁਤ ਪਿੱਛੋਂ ਆਇਆ ਸੀ ਮੈਂ ਚੱਲ ਕੇ।
ਭਾਈ ਅਸੀਂ ਖੋਲ ਦੋ ਸਾਰੇ ਬੈਰੀਕੇਡ, ਸਾਰੇ ਖੋਲੋ ਜੀ ਸਾਰੇ, ਕੋਈ ਬੈਰੀਕੇਡ ਬੰਦ ਨਾ ਰਹੇ, ਸਾਰੇ ਜਾਮ ਖੁਲਾ ਦਿਓ ਪੂਰਾ।